ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ ਗੁਰਬਾਣੀ katha vichar ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਫਿਰ ਆਓ ਅੱਜ ਦੇ ਇਸ katha vichar ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਕਹਿੰਦੇ ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਇੱਕ ਬਜ਼ੁਰਗ ਮਾਈ ਰਿਹਾ ਕਰਦੀ ਸੀ। ਕਹਿੰਦੇ ਉਹ ਮਾਈ ਨੇ ਨਾ ਘਰ ਦੇ ਵਿੱਚ ਇੱਕ ਕੁੱਤਾ ਪਾਲਿਆ ਹੋਇਆ ਸੀ। ਕਹਿੰਦੇ ਮਾਈ ਨੇ ਆਪ ਹੀ ਉਹਨੂੰ ਨਵਾਇਆ ਧਵਾਇਆ ਕਰਨਾ, ਆਪ ਹੀ ਉਹਨੂੰ ਖਵਾਇਆ ਪਿਆਇਆ ਕਰਨਾ, ਉਹਨੇ ਵਾਧੂ ਦਾਨ ਪੁੰਨ ਕਰਿਆ ਕਰਨਾ। ਕਹਿੰਦੇ ਕੁੱਤੇ ਨੇ ਉਸ ਮਾਈ ਦੇ ਪਿੱਛੇ ਪਿੱਛੇ ਹੀ ਰਿਹਾ ਕਰਨਾ। ਕਹਿੰਦੇ ਕੁਝ ਸਮਾਂ ਲੰਘਿਆ ਤੇ ਉਹ ਮਾਈ ਨਾ ਅਕਾਲ ਚਲਾਣੇ ਕਰ ਗਈ। ਕਹਿੰਦੇ ਜਦੋਂ ਅਕਾਲ ਚਲਾਣੇ ਕੀਤੇ ਤੇ ਧਰਮਰਾਜ ਦੇ ਦੂਤ ਉਹਨੂੰ ਲੈਣ ਆ ਗਏ। ਕਹਿੰਦੇ ਜਦੋਂ ਲੈਣ ਆਏ ਨਾ ਤਾਂ ਕਹਿੰਦੇ ਉਹਨੂੰ ਲੈ ਕੇ ਤੇ ਅੱਧੇ ਰਾਹ ਪਹੁੰਚੇ। ਕਹਿੰਦੇ ਇੱਕ ਬੜਾ ਵੱਡਾ ਦਰਿਆ ਆ ਗਿਆ। ਕਹਿੰਦੇ ਦਰਿਆ ਦਾ ਪਾਣੀ ਇੰਝ ਸੀ ਵੀ ਜਿਵੇਂ ਕਿਸੇ ਨੇ ਵਿੱਚ ਹੀ ਸਮਾ ਜਾਣਾ ਹੋਵੇ। ਦੂਤ ਆਪ ਲੰਘ ਕੇ ਤੇ ਦੂਸਰੇ ਪਾਸੇ ਚਲੇ ਗਏ। ਮਾਈ ਨੂੰ ਕਹਿੰਦੇ ਵੀ ਇਹ ਦਰਿਆ ਨੂੰ ਤੂੰ ਤਾਂ ਹੀ ਪਾਰ ਕਰ ਸਕਦੀ ਏ ਜੇ ਕਦੀ ਗਾਂ ਨੂੰ ਰੋਟੀ ਖਵਾਈ ਏ ਤੇ। ਕਹਿੰਦੇ ਹੁਣ ਉਹ ਮਾਈ ਨਾ ਰੋਜ਼ ਜਦੋਂ ਤਵੇ ਉੱਤੇ ਪਹਿਲੀ ਰੋਟੀ ਪਾਉਂਦੀ ਸੀ ਨਾ, ਤਾਂ ਉਹਨੂੰ ਇੱਕ ਪਾਸੇ ਰੱਖ ਕੇ ਤੇ ਗਾਂ ਨੂੰ ਰੋਜ਼ ਖਵਾ ਦਿਆ ਕਰਦੀ ਸੀ। ਮਾਂ ਨੇ ਹੁਣ ਅੱਖਾਂ ਬੰਦ ਕੀਤੀਆਂ ਤੇ ਉਸਨੇ ਉਹ ਗਾਂ ਨੂੰ ਯਾਦ ਕੀਤਾ। ਕਹਿੰਦੇ ਜਿਵੇਂ ਗਾਂ ਨੂੰ ਯਾਦ ਕੀਤਾ ਤੇ ਐਵੇਂ ਲੱਗਿਆ ਜਿਵੇਂ ਗਾਂ ਦੀ ਉਹ ਪੂੰਛ ਫੜ ਕੇ ਤੇ ਉਹ ਦਰਿਆ ਨੂੰ ਬੜੇ ਆਸਾਨੀ ਨਾਲ ਪਾਰ ਕਰ ਲਿਆ ਹੋਵੇ। ਕਹਿੰਦੇ ਦੂਤ ਇਹ ਦੇਖ ਕੇ ਹੈਰਾਨ ਹੋ ਗਏ ਵੀ ਇਹ ਤਾਂ ਰੋਜ਼ ਗਾਂ ਨੂੰ ਵੀ ਰੋਟੀ ਪਾਉਂਦੀ ਸੀ। ਕਹਿੰਦੇ ਅੱਗੇ ਤੁਰਦੇ ਤੁਰਦੇ ਨਾ ਇੱਕ ਥਾਂ ਤੇ ਪਹੁੰਚੇ। ਉੱਥੇ ਨਾ ਹਰ ਪਾਸੇ ਕਹਿੰਦੇ ਸੁੱਕੀਆਂ ਝਾੜੀਆਂ ਹੀ ਝਾੜੀਆਂ ਸੀ। ਕਹਿੰਦੇ ਅੱਗੇ ਜਦੋਂ ਗਏ ਨਾ ਤੇ ਇੱਕ ਥਾਂ ਤੇ ਬੜੇ ਜ਼ਿਆਦੇ ਕੁੱਤੇ ਇਕੱਠੇ ਹੋਏ ਪਏ ਸਨ। ਦੂਤ ਉਹ ਕੁੱਤਿਆਂ ਤੋਂ ਆਪ ਪਾਰ ਚਲੇ ਗਏ। ਮਾਈ ਨੂੰ ਕਿਹਾ, ਮਾਈ, ਇਹ ਕੁੱਤਿਆਂ ਨੂੰ ਤੂੰ ਤਾਂ ਹੀ ਪਾਰ ਕਰ ਸਕਦੀ ਏਂ ਜੇਕਰ ਤੂੰ ਕਦੀ ਕੁੱਤੇ ਨੂੰ ਪ੍ਰਸ਼ਾਦਾ ਖਵਾਇਆ ਹੋਵੇ। ਹੁਣ ਮਾਈ ਨੇ ਤੇ ਘਰ ਕੁੱਤਾ ਪਾਲਿਆ ਹੋਇਆ ਸੀ, ਉਹ ਕੁੱਤੇ ਨੂੰ ਰੋਜ਼ ਪ੍ਰਸ਼ਾਦਾ ਖਵਾਇਆ ਕਰਦੀ ਸੀ। ਗਲੀ ਵਿੱਚ ਵੀ ਜੇ ਕੋਈ ਕੁੱਤਾ ਮਿਲਦਾ, ਭੁੱਖ ਨਾਲ ਉਹ ਉੱਚੀ ਉੱਚੀ ਕੁਰਲਾ ਰਿਹਾ ਹੁੰਦਾ, ਤਾਂ ਮਾਈ ਉਹਨੂੰ ਵੀ ਪ੍ਰਸ਼ਾਦਾ ਪਾ ਆਉਂਦੀ ਸੀ। ਹੁਣ ਜਿਵੇਂ ਹੀ ਮਾਈ ਨੇ ਉਹ ਕੁੱਤਿਆਂ ਨੂੰ ਯਾਦ ਕੀਤਾ ਤੇ ਕਹਿੰਦੇ ਜਿੰਨੇ ਕੁੱਤੇ ਉੱਥੇ ਖੜ੍ਹੇ ਸੀ ਸਾਰਿਆਂ ਨੇ ਆਪਣਾ ਰਾਹ ਬਦਲ ਲਿਆ। ਦੂਤ ਇਹ ਵੀ ਵੇਖ ਕੇ ਹੈਰਾਨ ਹੋਏ ਵੀ ਇਹ ਤਾਂ ਰੋਜ਼ ਕੁੱਤਿਆਂ ਦਾ ਢਿੱਡ ਵੀ ਭਰਦੀ ਸੀ। ਕਹਿੰਦੇ ਤੁਰਦੇ ਤੁਰਦੇ ਨਾ ਜਿਹੜੇ ਉਹ ਯਮਰਾਜ ਦੇ ਦੂਤ ਸੀ, ਕਹਿੰਦੇ ਇੱਕ ਜੰਗਲ ਦੇ ਵਿੱਚੋਂ ਲੰਘਣ ਲੱਗੇ। ਕਹਿੰਦੇ ਉੱਥੇ ਨਾ ਬੜੇ ਸਾਰੇ ਕਾਂ ਆ ਕੇ ਤੇ ਮਾਈ ਦੇ ਸਿਰ ਵਿੱਚ ਠੂੰਗਾ ਮਾਰਨ ਲੱਗੇ, ਚੁੰਝਾਂ ਮਾਰਨ ਲੱਗੇ।
ਉਹ ਜਿਹੜੇ ਆਪ ਦੂਤ ਸੀ, ਉਹ ਅੱਗੇ ਜਾ ਕੇ ਤੇ ਬੈਠ ਗਏ। ਮਾਈ ਨੂੰ ਕਹਿੰਦੇ, ਕਦੇ ਕਿਸੇ ਸੰਤ ਫਕੀਰ ਦੀ ਸੇਵਾ ਕੀਤੀ ਏ? ਕਦੇ ਕਿਸੇ ਰਾਹ ਮੁਸਾਫਿਰ ਨੂੰ ਤੂੰ ਕੋਈ ਪ੍ਰਸ਼ਾਦਾ, ਕੋਈ ਪਾਣੀ ਦਾ ਘੁੱਟ ਪਿਆਇਆ ਏ? ਹੁਣ ਉਹ ਮਾਈ ਨਾ ਆਪਣੇ ਬੂਹੇ ਦੇ ਅੱਗੇ ਇੱਕ ਘੜਾ ਪਾਣੀ ਦਾ ਭਰ ਕੇ ਤੇ ਰੱਖ ਦਿਆ ਕਰਦੀ ਸੀ। ਕਹਿੰਦੇ ਜਦੋਂ ਉਸ ਕਿਸੇ ਪਾਂਧੀ ਰਾਹੀ ਨੇ ਉੱਥੋਂ ਪਾਣੀ ਪੀਣਾ, ਮਾਈ ਨੇ ਪੁੱਛਣਾ, ਪ੍ਰਸ਼ਾਦਾ ਟੁੱਕ ਖਾਣਾ? ਮਾਈ ਨੇ ਉਹਨਾਂ ਦਾ ਵੀ ਢਿੱਡ ਭਰ ਦਿਆ ਕਰਨਾ। ਜਿਹੜੇ ਸੰਤ ਫਕੀਰ ਲੰਘਦੇ, ਉਹਨਾਂ ਤੋਂ ਕਥਾ ਕੀਰਤਨ ਵੀ ਸੁਣਿਆ ਕਰਦੀ। ਹੁਣ ਮਾਈ ਨੇ ਨਾ ਉਹਨਾਂ ਸਾਰਿਆਂ ਨੂੰ ਯਾਦ ਕੀਤਾ। ਕਹਿੰਦੇ ਕਾਂ ਜਿਵੇਂ ਕਾਂ ਕਾਂ ਕਰਕੇ ਉਹਦੀ ਚੁੰਝਾਂ ਮਾਰਨ ਆਏ ਸੀ, ਥੋੜ੍ਹੇ ਸਮੇਂ ਵਿੱਚ ਉੱਥੋਂ ਖਿੱਲਰ ਗਏ। ਦੂਤ ਉਹਨੂੰ ਲੈ ਕੇ ਤੇ ਅੱਗੇ ਗਏ। ਅੱਗੇ ਨਾ ਇੱਕ ਐਸੀ ਥਾਂ ਆਈ ਜਿੱਥੇ ਕੰਡੇ ਕੰਡੇ ਖਿਲਰੇ ਪਏ ਸਨ। ਦੂਤ ਤਾਂ ਉੱਤੋਂ ਬੜੇ ਆਸਾਨੀ ਦੇ ਨਾਲ ਲੰਘੀ ਜਾਣ, ਮਾਈ ਦੇ ਹੁਣ ਪੈਰਾਂ 'ਚ ਵੱਜਣ, ਕੱਪੜੇ ਉਹਦੇ ਪਾਟਣ। ਹੁਣ ਨਾ ਉਹ ਦੂਤ ਕਹਿੰਦੇ ਵੀ ਦੇਖ ਮਾਈ, ਜੇ ਕਦੀ ਕਿਸੇ ਦੇ ਤਨ ਢੱਕਿਆ ਜਾਂ ਕਿਸੇ ਪੈਰਾਂ 'ਚ ਤੂੰ ਜੋੜਾ ਪਵਾਇਆ ਤਾਂ ਤੂੰ ਦੱਸ ਦੇ। ਹੁਣ ਮਾਈ ਨੇ ਨਾ ਜਦੋਂ ਕਦੀ ਉਹਦੇ ਕੋਲ ਕੋਈ ਪੈਸਾ ਟਕਾ ਜੁੜਨਾ, ਕਿਸੇ ਦਾ ਤਨ ਢੱਕ ਦਿਆ ਕਰਨਾ, ਕਿਸੇ ਦੇ ਪੈਰਾਂ 'ਚ ਜੋੜਾ ਪਵਾ ਦਿਆ ਕਰਨਾ। ਮਾਈ ਨੇ ਉਹਨਾਂ ਨੂੰ ਯਾਦ ਕੀਤਾ। ਕਹਿੰਦੇ ਉਹ ਸਾਰੇ ਜਿੰਨੇ ਰੋੜੇ ਸਨ ਨਾ, ਉਹ ਫੁੱਲ ਬਣ ਗਏ। ਕਹਿੰਦੇ ਹੁਣ ਉਹ ਪਾਰ ਕਰਕੇ ਤੇ ਉਹ ਦੂਤ ਧਰਮਰਾਜ ਦੇ ਕੋਲ ਲੈ ਕੇ ਆਏ। ਹੁਣ ਧਰਮਰਾਜ ਨੇ ਜਦੋਂ ਲੇਖਾ ਜੋਖਾ ਕੀਤਾ ਨਾ, ਉਹ ਬੜਾ ਹੈਰਾਨ ਹੋਇਆ। ਦੂਤ ਕਹਿੰਦੇ ਵੀ ਮਾਂ ਗਾਂ ਨੂੰ ਵੀ ਰੋਟੀ ਖਵਾਉਂਦੀ ਸੀ, ਕੁੱਤਿਆਂ ਨੂੰ ਵੀ ਪ੍ਰਸ਼ਾਦਾ ਛਕਾਉਂਦੀ ਸੀ, ਸੰਤ ਫਕੀਰਾਂ ਦੀ ਵੀ ਸੇਵਾ ਕਰਦੀ ਸੀ, ਲੋਕਾਂ ਦਾ ਜ਼ਰੂਰਤਮੰਦਾਂ ਦਾ ਧਨ ਵੀ ਢੱਕਦੀ ਤੇ ਜੋੜਾ ਵੀ ਪਵਾ ਦਿਆ ਕਰਦੀ। ਫਿਰ ਵੀ ਤੁਸੀਂ ਇਹਨੂੰ ਸਵਰਗ 'ਚ ਜਾਣ ਦੀ ਬਜਾਏ ਤੇ ਤੁਸੀਂ ਕਹਿੰਦੇ ਹੋ ਲੇਖਾ ਜੋਖਾ ਕਰਨ ਲਈ ਅੱਗੇ ਭੇਜ ਦਿਓ। ਉਹ ਕਹਿੰਦੇ ਕੋਈ ਨਾ, ਸਮਾਂ ਆਉਣ ਤੇ ਦੱਸਾਂਗੇ ਵੀ ਐਵੇਂ ਕਿਉਂ ਕੀਤਾ। ਕਹਿੰਦੇ ਲੇਖਾ ਜੋਖਾ ਹੋਣ ਲੱਗਾ ਨਾ, ਹੁਣ ਮਾਂ ਗਾਂ ਨੂੰ ਪ੍ਰਸ਼ਾਦਾ ਛਕਾਉਂਦੀ, ਜਿਹੜੇ ਚਿੜੀ ਜਿਹੜੇ ਕਾਂ ਹੁੰਦੇ ਉਹਨਾਂ ਨੂੰ ਵੀ ਪਾ ਦਿਆ ਕਰਦੀ, ਸਾਰਿਆਂ ਦੀ ਮਦਦ ਕਰਦੀ। ਕਹਿੰਦੇ ਫਿਰ ਵੀ ਕਿਹਾ ਵੀ ਮਾਂ ਨੂੰ ਨਾ ਇਹ ਜਿਹੜਾ ਸਾਹਮਣੇ ਵੀ ਨਰਕਾਂ ਦਾ ਦਰਵਾਜ਼ਾ ਹੈ ਤੇ ਇੱਥੇ ਭੇਜ ਦਿਓ। ਉਹ ਮਾਈ ਕਹਿੰਦੀ ਵੀ ਮੈਂ ਇੰਨਾ ਸਾਰੀ ਉਮਰ ਦਾਨ ਪੁੰਨ ਕਰਦੀ ਰਹੀ ਤੇ ਫਿਰ ਵੀ ਮੇਰੇ ਲਈ ਨਰਕ ਹੀ ਨੇ। ਉਹ ਕਹਿੰਦੇ ਮਾਈ ਗੱਲ ਸੁਣ, ਤੂੰ ਆਪਣੇ ਘਰ ਦੇ ਵਿੱਚ ਨਾ ਇੱਕ ਕੁੱਤਾ ਪਾਲਿਆ ਹੋਇਆ ਸੀ, ਤੂੰ ਹਰ ਸਮੇਂ ਉਹਨੂੰ ਨਾਲ ਨਾਲ ਰੱਖਿਆ ਕਰਦੀ, ਤੇਰੇ ਭਾਂਡਿਆਂ 'ਚ ਵੀ ਮੂੰਹ ਪਾ ਦਿਆ ਕਰਦਾ ਸੀ ਤੇ ਉਸ ਤੋਂ ਬਾਅਦ ਤੂੰ ਉਹ ਪ੍ਰਸ਼ਾਦਾ ਸਾਰਿਆਂ ਨਾਲ ਵੰਡ ਕੇ ਖਾ ਲਿਆ ਕਰਦੀ ਸੀ, ਇਸ ਕਰਕੇ ਤੈਨੂੰ ਇਹ ਹੋਇਆ। ਉਹਨੇ ਕਿਹਾ ਵੀ ਮੈਨੂੰ ਤਾਂ ਇਹ ਸੀ ਵੀ ਕੁੱਤੇ ਨੂੰ ਰੋਟੀ ਟੁੱਕ ਪਾਵਾਂਗੀ ਤੇ ਭਲਾ ਹੀ ਹੋਏਗਾ। ਉਹਨਾਂ ਕਿਹਾ ਕੁੱਤੇ ਨੂੰ ਰੋਟੀ ਟੁੱਕ ਪਾਓ ਤੇ ਇਹ ਨਾਲ ਭਲਾ ਹੁੰਦਾ, ਪਰ ਕੁੱਤੇ ਨੂੰ ਘਰ ਦੇ ਅੰਦਰ ਨਾ ਰੱਖੋ। ਸੇਵਾ ਕਰਨੀ ਹੈ ਅੰਦਰ ਤਾਂ ਮਾਂ ਪਿਓ ਦੀ ਕਰੋ, ਕੁੱਤੇ ਦੀ ਘਰ ਤੋਂ ਬਾਹਰ ਸੇਵਾ ਕਰੋ। ਘਰ ਦੇ ਬਾਹਰ ਇੱਕ ਐਸਾ ਨਿਸ਼ਚਿਤ ਥਾਂ ਬਣਾ ਦਿਓ ਜਿੱਥੇ ਤੁਸੀਂ ਕੁੱਤੇ ਨੂੰ ਰੱਖੋ, ਰੋਟੀ ਟੁੱਕ ਰੱਖੋ। ਉਹਨੇ ਕਿਹਾ ਜਿਹੜਾ ਕੁੱਤਾ ਜਦੋਂ ਘਰ ਤੋਂ ਬਾਹਰ ਰੱਖਦੇ ਹੋ ਨਾ, ਤਾਂ ਇਹਨੂੰ ਜਦੋਂ ਪ੍ਰਸ਼ਾਦਾ ਛਕਾਉਂਦੇ ਹੋ ਤਾਂ ਆਉਣ ਵਾਲੀਆਂ ਕਈ ਬਲਾਵਾਂ ਨੂੰ ਟਾਲ ਦਿੰਦਾ। ਇੱਥੋਂ ਤੱਕ ਕਿ ਵਫਾਦਾਰੀ ਦੇ ਸਬੂਤ ਵਜੋਂ ਤੁਹਾਡੇ ਤੇ ਆਉਣ ਵਾਲਾ ਅਕਾਲ ਚਲਾਣੇ ਵੀ ਆਪਣੇ ਉੱਤੇ ਲੈ ਲੈਂਦਾ।
ਤੁਹਾਡੇ ਘਰ ਦੀ ਨਕਾਰਾਤਮਕਤਾ ਨੂੰ ਬਾਹਰ ਕੱਢ ਦਿੰਦਾ, ਇੱਥੋਂ ਤੱਕ ਕਿ ਤੁਹਾਡੇ ਘਰ ਦੀਆਂ ਤਮਾਮ ਪਰੇਸ਼ਾਨੀਆਂ ਦੂਰ ਕਰ ਦਿੰਦਾ। ਪਰ ਜਦੋਂ ਤੁਸੀਂ ਘਰ ਦੇ ਅੰਦਰ ਇਸ ਨੂੰ ਵਾੜਦੇ ਹੋ ਤੇ ਇਸ ਦੇ ਨਾਲ ਇਹ ਸਾਰਾ ਕੁਝ ਵਾਪਰ ਜਾਂਦਾ। ਉਹਨੇ ਧਰਮਰਾਜ ਨੂੰ ਕਿਹਾ ਕਿ ਫਿਰ ਮੈਨੂੰ ਇੱਕ ਹਫ਼ਤੇ ਦਾ ਸਮਾਂ ਦੇ ਦਿਓ, ਜੋ ਮੇਰੇ ਤੋਂ ਗਲਤੀ ਹੋਈ ਹੈ ਮੈਂ ਉਹ ਭੁੱਲ ਬਖਸ਼ਾ ਕੇ ਤੇ ਆ ਜਾਵਾਂਗੀ। ਹੁਣ ਧਰਮਰਾਜ ਜਾਣਦਾ ਸੀ ਵੀ ਸਾਰੀ ਉਮਰ ਇਹਨੇ ਦਾਨ ਪੁੰਨ ਕੀਤਾ, ਚੰਗੇ ਕਰਮ ਹੀ ਕੀਤੇ ਨੇ। ਉਹਨੂੰ ਇੱਕ ਹਫ਼ਤੇ ਦਾ ਸਮਾਂ ਦੇ ਦਿੱਤਾ। ਕਹਿੰਦੇ ਉਧਰ ਮਾਈ ਦੇ ਜਿਹੜਾ ਧੀਆਂ ਪੁੱਤ ਕਹਿੰਦੇ ਨੂੰਹਾਂ ਉੱਥੇ ਆ ਕੇ ਤੇ ਖੜੀਆਂ ਹੋਈਆਂ ਵੀ ਇਹਦੇ ਅਕਾਲ ਚਲਾਣੇ ਕੀਤੇ ਆ ਤਾਂ ਹੁਣ ਇਹਦਾ ਸੰਸਕਾਰ ਕਰੀਏ। ਕਹਿੰਦੇ ਮਾਈ ਉੱਠ ਕੇ ਖੜੀ ਹੋ ਗਈ। ਜਿੰਨੇ ਲੋਕ ਉੱਥੇ ਖੜੇ ਸੀ ਉਹ ਭੱਜ ਭੱਜ ਕੇ ਉੱਥੋਂ ਦੂਰ ਭੱਜਣ ਲੱਗੇ। ਮਾਈ ਨੇ ਸਾਰਿਆਂ ਨੂੰ ਆਵਾਜ਼ ਲਗਾਈ ਵੀ ਮੈਂ ਕੋਈ ਭੂਤ ਨਹੀਂ ਆ, ਮੈਂ ਤੇ ਧਰਮਰਾਜ ਨੇ ਇੱਕ ਹਫ਼ਤੇ ਲਈ ਇੱਥੇ ਆਪਣੀ ਭੁੱਲ ਬਖਸ਼ਾਉਣ ਲਈ ਭੇਜਿਆ ਤੇ ਉਹ ਕਰਨ ਆਈ ਹਾਂ। ਉਹ ਕਹਿੰਦੇ ਵੀ ਕਿਹੜੀ ਐਸੀ ਗਲਤੀ ਕੀਤੀ ਹੈ? ਕਹਿੰਦੀ ਜਿਹੜਾ ਕੁੱਤੇ ਨੂੰ ਘਰ ਦੇ ਅੰਦਰ ਵਾੜਿਆ ਸੀ ਨਾ, ਹੁਣ ਘਰ ਦੇ ਬਾਹਰ ਰੱਖਣ ਆਈ ਹਾਂ ਇੱਕ ਨਿਸ਼ਚਿਤ ਥਾਂ ਤੇ, ਤੇ ਉੱਥੇ ਹੀ ਰੋਟੀ ਟੁੱਕ ਪਾਵਾਂਗੀ। ਉਹ ਕਹਿੰਦੇ ਇਹ ਵੀ ਠੀਕ ਹੈ। ਹੁਣ ਕਹਿੰਦੇ ਉਹ ਮਾਈ ਨਾ ਉੱਥੇ ਬੈਠ ਕੇ ਤੇ ਜੋ ਜੋ ਉਹਦੇ ਨਾਲ ਵਾਪਰਿਆ ਉਹ ਸਾਰਾ ਕੁਝ ਦੱਸਣ ਲੱਗੀ। ਕਹਿੰਦੇ ਧਰਮਰਾਜ ਨੇ ਕਿਹਾ ਵੀ ਸੁੱਖਾਂ ਦਾ ਸਾਗਰ ਉਹਨੂੰ ਮਿਲਦਾ ਜੋ ਘਰ ਦੇ ਅੰਦਰ ਮਾਂ-ਪਿਓ ਦੀ ਸੇਵਾ ਕਰਦਾ ਤੇ ਘਰ ਤੋਂ ਬਾਹਰ ਇੱਕ ਕੁੱਤੇ ਜਾਨਵਰਾਂ ਦੀ ਸੇਵਾ ਕਰਦਾ। ਕਹਿੰਦੇ ਇੱਕ ਹਫ਼ਤਾ ਉਹਨੇ ਉਵੇਂ ਹੀ ਕਰਨਾ ਆਰੰਭ ਕੀਤਾ। ਕਹਿੰਦੇ ਦੁਬਾਰਾ ਜਿਹੜਾ ਧਰਮਰਾਜ ਦੇ ਕੋਲ ਗਈ ਤੇ ਉਹਨੂੰ ਸਵਰਗਾਂ ਦੀ ਪ੍ਰਾਪਤੀ ਹੋਈ। ਕਹਿੰਦੇ ਹੁਣ ਪਿੰਡ ਦੇ ਲੋਕ ਜਾਣ ਗਏ ਸੀ ਵੀ ਆਪਾਂ ਕੁੱਤੇ ਨੂੰ ਘਰ ਦੇ ਅੰਦਰ ਨਹੀਂ ਵਾੜਨਾ, ਜੇਕਰ ਘਰ ਦੇ ਅੰਦਰ ਆਪਾਂ ਜੇ ਪਾਲਦੇ ਵੀ ਆ ਨਾ ਤਾਂ ਘਰ ਦੇ ਬਾਹਰ ਇੱਕ ਨਿਸ਼ਚਿਤ ਥਾਂ ਤੇ ਰੱਖੋ ਤੇ ਉੱਥੇ ਹੀ ਰੋਟੀ ਦਾ ਟੁੱਕ ਪਾਓ। ਜਦੋਂ ਐਵੇਂ ਰੋਟੀ ਦਾ ਟੁੱਕ ਪਾਉਂਦੇ ਹੋ ਨਾ ਤਾਂ ਇਹ ਤੁਹਾਡੇ ਜ਼ਿੰਦਗੀ ਦੀਆਂ ਤਮਾਮ ਪਰੇਸ਼ਾਨੀਆਂ ਦੂਰ ਕਰ ਦਿੰਦਾ। ਜੇ ਹੋ ਸਕੇ ਤਾਂ ਤੁਸੀਂ ਗਲੀ ਦੇ ਕਿਸੇ ਅਵਾਰਾ ਕੁੱਤੇ ਨੇ ਜਿਹੜੇ ਐਵੇਂ ਘੁੰਮਦੇ ਫਿਰਦੇ ਨੇ, ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ, ਉਹਨਾਂ ਨੂੰ ਪ੍ਰਸ਼ਾਦਾ ਜ਼ਰੂਰ ਪਾਓ। ਉਹਨਾਂ ਦੀ ਅਸੀਸ ਜਿਹੜੀ ਹੈ ਨਾ ਉਹ ਤੁਹਾਡੀ ਸਾਰੀਆਂ ਮੁਸ਼ਕਿਲਾਂ ਦੂਰ ਕਰ ਦੇਵੇਗੀ। ਐਵੇਂ ਨਾ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਨਾ ਕਿਸਾਨ ਸੀ, ਭਾਵ ਮਜ਼ਦੂਰ ਸੀ, ਕਿਸੇ ਕਿਸਾਨ ਦੇ ਮਜ਼ਦੂਰੀ ਕਰਿਆ ਕਰਦਾ ਸੀ। ਕਹਿੰਦੇ ਉਹ ਨਾ ਖੇਤ ਦੇ ਵਿੱਚ ਬੈਠ ਕੇ ਤੇ ਵੱਟਾਂ ਜਿਹੜੀਆਂ ਉਹ ਛਾਂਗਣ ਦਿਆ ਸੀ। ਕਹਿੰਦੇ ਇੰਨੇ ਨੂੰ ਤਿੱਖੜ ਧੁੱਪ ਸੀ ਤੇ ਬੁਰੇ ਹਾਲ ਪਸੀਨੇ ਨਾਲ ਹੋਣਦੇ ਸਨ। ਇੱਕ ਸੰਤ ਫਕੀਰ ਕੋਲੋਂ ਲੰਘਦੇ ਜਾਂਦੇ ਤੇ ਕਹਿੰਦੇ ਭਲੇ ਪੁਰਖਾ ਕੀ ਕਰਦਾ ਪਿਆ? ਕਹਿੰਦਾ ਬਾਬਾ ਕਿਉਂ ਤੈਨੂੰ ਦਿਖਦਾ ਨਹੀਂ ਪਿਆ ਕੀ ਕਰਦਾ ਪਿਆ ਵਾਂ? ਆ ਜਾਂਦੇ ਨੇ ਐਵੇਂ ਵਿਹਲੇ ਕੁਝ ਨਾ ਕੁਝ ਪੁੱਛਣ। ਹੁਣ ਉਹ ਫਕੀਰ ਕਹਿੰਦੇ ਮੈਨੂੰ ਤਾਂ ਦਿਸਦਾ ਪਿਆ ਤੂੰ ਕੀ ਕਰਦਾ ਪਿਆ, ਚੱਲ ਭਲੇ ਪੁਰਖਾ ਠੀਕ ਹੈ। ਇੰਨਾ ਕਹਿ ਕੇ ਤੇ ਉੱਥੋਂ ਚਲੇ ਗਏ। ਕਹਿੰਦੇ ਜਦੋਂ ਗਏ ਨਾ ਤਾਂ ਇੱਕ ਦੋ ਦਿਨ ਲੰਘਿਆ ਤੇ ਕਹਿੰਦੇ ਉਹਨੇ ਜਿਹੜਾ ਕੰਮ ਕਰਿਆ ਕਰਨਾ ਨਾ ਉਸ 'ਚ ਕੋਈ ਵੀ ਉਹਨੂੰ ਲਾਭ ਨਾ ਹੋਇਆ ਕਰਨਾ। ਉਹਦੀ ਘਰਵਾਲੀ ਕਹਿੰਦੀ ਵੀ ਪਹਿਲਾਂ ਤਾਂ ਤੁਸੀਂ ਰੋਜ਼ ਦਿਹਾੜੀ ਤੇ ਜਾਂਦੇ ਸੀ ਤੇ ਕੁਝ ਨਾ ਕੁਝ ਵੱਟ ਕੇ ਲੈ ਕੇ ਆਉਂਦੇ ਸੀ, ਘਰ ਸੌਖਾ ਸੀ, ਪਰ ਅੱਜ ਕੱਲ੍ਹ ਤਾਂ ਤੁਸੀਂ ਕੁਝ ਵੀ ਨਹੀਂ ਘਰ ਲੈ ਕੇ ਆਉਂਦੇ। ਉਹ ਕਹਿੰਦੇ ਭਾਗਵਾਨੇ ਜਦੋਂ ਕੰਮ ਕਰਨ ਲੱਗਦਾ ਵਾ ਨਾ ਤਾਂ ਉਦੋਂ ਮੇਰੇ ਕੰਮ ਦੇ ਵਿੱਚ ਜਿਹੜਾ ਵੀ ਕੰਮ ਕਰਨ ਲੱਗਦਾ ਉਹ 'ਚ ਮਨ ਹੀ ਨਹੀਂ ਲੱਗਦਾ, ਫਿਰ ਇਸ ਕਰਕੇ ਕੁਝ ਵੀ ਹਾਸਲ ਨਹੀਂ ਹੁੰਦਾ। ਉਹ ਕਹਿੰਦੇ ਵੀ ਤੁਸੀਂ ਕਦੀ ਜਦੋਂ ਕੋਈ ਕੰਮ ਕਰਦੇ ਹੋ, ਕਿਸੇ ਨੂੰ ਕੁਝ ਕਿਹਾ ਤੇ ਨਹੀਂ? ਕਹਿੰਦਾ ਕਿਹਾ ਤਾਂ ਮੈਂ ਕਿਸੇ ਨੂੰ ਕੁਝ ਨਹੀਂ, ਪਰ ਹਾਂ ਕੱਲ੍ਹ ਪਰਸੋਂ ਜਦੋਂ ਵੱਟਾਂ ਛਾਂਗਣ ਦਿਆਂ ਸਾਂ ਤਿੱਖੜ ਧੁੱਪੇ ਤੇ ਇੱਕ ਸੰਤ ਫਕੀਰ ਆਏ। ਉਹ ਕਹਿੰਦੇ ਭਲੇ ਪੁਰਖਾ ਕੀ ਕਰਦਾ? ਮੈਂ ਤਪਿਆ ਪਿਆ ਸੀ, ਮੈਂ ਕਿਹਾ ਤੈਨੂੰ ਨਹੀਂ ਦਿਖਦਾ, ਵਿਹਲੜ ਆ ਜਾਂਦੇ ਨੇ ਪੁੱਛਣ। ਉਹ ਕਹਿੰਦੀ ਜੀ ਸੰਤ ਫਕੀਰਾਂ ਨੂੰ ਕੁਝ ਨਹੀਂ ਕਹੀਦਾ, ਇੱਥੇ ਹੀ ਭੁੱਲ ਬਖਸ਼ਾ ਲਓ। ਉਹਨੇ ਇੰਨਾ ਕਿਹਾ। ਕਹਿੰਦੇ ਇੰਨੇ ਨੂੰ ਨਾ ਅਗਲੇ ਦਿਨ ਉਹ ਕਹਿੰਦੀ ਵੀ ਕੰਮ ਬਦਲ ਕੇ ਵੇਖ ਲਓ। ਪਿੰਡ 'ਚ ਇੱਕ ਸੇਠ ਸੀ, ਉਹਨੇ ਬੜੇ ਸਾਰੇ ਡੰਗਰ ਰੱਖੇ ਹੋਏ ਸੀ। ਉਹ ਡੰਗਰ ਲੈ ਕੇ ਤੇ ਉਹਦੇ ਡੰਗਰ ਚਾਰਨ ਲਈ ਗਿਆ। ਘਰ ਵਾਲੀ ਨੇ ਕੁਝ ਪ੍ਰਸ਼ਾਦੇ ਬੰਨ੍ਹ ਕੇ ਨਾਲ ਦੇ ਦਿੱਤੇ। ਕਹਿੰਦੇ ਪ੍ਰਸ਼ਾਦੇ ਲੈ ਕੇ ਨਾ ਤੇ ਜਾਣ ਲੱਗਾ। ਕਹਿੰਦੇ ਦੁਪਹਿਰੇ ਉਹਨੂੰ ਡੰਗਰ ਚਾਰਦੇ ਚਾਰਦੇ ਤਿੱਖੜ ਦੁਪਹਿਰ ਹੋ ਗਈ। ਰੁੱਖ ਦੇ ਥੱਲੇ ਬੈਠ ਕੇ ਨਾ ਪ੍ਰਸ਼ਾਦਾ ਖਾਣ ਲੱਗਾ। ਇੰਨੇ ਨੂੰ ਕਹਿੰਦੇ ਕੁੱਤਾ ਉਹਦੇ ਕੋਲ ਆਇਆ। ਹੁਣ ਉਹਦੇ ਕੋਲ ਖੜਾ ਰਿਹਾ। ਉਹਨੇ ਇੱਕ ਰੋਟੀ ਕੱਢੀ ਤੇ ਉਹਨੂੰ ਪਾ ਦਿੱਤੀ, ਫਿਰ ਦੂਜੀ ਕੱਢੀ ਤੇ ਉਹਨੂੰ ਪਾ ਦਿੱਤੀ। ਦੋ ਪ੍ਰਸ਼ਾਦੇ ਆਪ ਖਾ ਲਏ। ਕਹਿੰਦੇ ਹੁਣ ਜਦੋਂ ਉਹਨੇ ਦੋ ਪ੍ਰਸ਼ਾਦੇ ਖਾ ਲਏ ਨਾ, ਤਾਂ ਉਹ ਸ਼ਾਮ ਨੂੰ ਘਰ ਆ ਗਿਆ। ਜਦੋਂ ਘਰ ਆਇਆ ਤੇ ਸੇਠ ਕਹਿੰਦਾ ਵੀ ਦੇਖ ਤੇਰੇ ਕੋਲ ਲਿਆਰਾ ਤਾਂ ਕੋਈ ਹੈ ਨਹੀਂ ਦੁੱਧ ਲਈ, ਤਾਂ ਤੂੰ ਐਵੇਂ ਕਰ ਇੱਕ ਗਾਂ ਇੱਥੋਂ ਲੈ ਜਾ। ਕਹਿੰਦੇ ਸੇਠ ਨੇ ਗਾਂ ਦੇ ਦਿੱਤੀ। ਹੁਣ ਆਪਣੀ ਗਾਂ ਨੂੰ ਵੀ ਚਾਰਨ ਲਈ ਨਾਲ ਲੈ ਜਾਇਆ ਕਰਦਾ। ਕਹਿੰਦੇ ਕੁਝ ਸਮੇਂ 'ਚ ਗਾਂ ਸੂਈ ਤੇ ਇੱਕ ਵੱਛੀ ਦਿੱਤੀ। ਕਹਿੰਦੇ ਹੁਣ ਉਹ ਗਾਵਾਂ ਨੂੰ ਨਾਲ ਨਾਲ ਹੌਲੀ ਹੌਲੀ ਪਾਲਣ ਲੱਗਾ। 2 ਕੁ ਸਾਲ 'ਚ ਕਹਿੰਦੇ ਹੁਣ ਉਹਨੂੰ ਡੰਗਰਾਂ ਦਾ ਚੰਗੀ ਤਰ੍ਹਾਂ ਕੰਮ ਆ ਗਿਆ। ਕਹਿੰਦੇ ਹੁਣ ਉਹ ਡੰਗਰਾਂ ਦਾ ਵਪਾਰੀ ਬਣ ਗਿਆ। ਪਹਿਲਾਂ ਘਰ 'ਚ ਇੱਕੋ ਕਮਰਾ ਸੀ ਤੇ ਉਹ ਵੀ ਕੱਚਾ। ਹੁਣ ਕਹਿੰਦੇ ਘਰ ਵੀ ਬੜਾ ਵਧੀਆ ਤੇ ਕਹਿੰਦੇ ਜਿਹੜਾ ਵਿਹੜਾ ਸੀ ਉਹ ਵੀ ਡੰਗਰਾਂ ਨਾਲ ਭਰਿਆ ਹੋਇਆ। ਕਹਿੰਦੇ ਤੁਰਦੇ ਤੁਰਦੇ ਨਾ ਇੱਕ ਦਿਨ ਉਹੀ ਸੰਤ ਫਕੀਰ ਉੱਥੋਂ ਲੰਘੇ ਜਾਣ। ਉਹ ਕਹਿੰਦੇ ਭਲੇ ਪੁਰਖਾ ਕੀ ਕਰਦਾ ਪਿਆ? ਉਹ ਨਾ ਆਪਣੇ ਉੱਥੇ ਡੰਗਰਾਂ ਦਾ ਕੰਮ ਕਰਨ ਦਿਆ ਸੀ। ਕਹਿੰਦਾ ਸੰਤ ਫਕੀਰ ਜੀ, ਮੈਂ ਹੁਣ ਤੇ ਤੁਹਾਨੂੰ ਜ਼ਰੂਰ ਦੱਸਾਂਗਾ ਕੀ ਕਰਦਾ ਪਿਆ ਵਾਂ। ਪਹਿਲਾਂ ਹੀ ਜੋ ਤੁਸੀਂ ਕਿਹਾ ਸੀ ਵੀ ਭਲੇ ਪੁਰਖਾ ਵੀ ਪੁੱਛਿਆ ਸੀ ਕੀ ਕਰਦਾ ਤੇ ਮੈਂ ਅੱਗੋਂ ਔਖਾ ਬੋਲਿਆ ਸੀ ਨਾ, ਮੈਂ ਉਹਦਾ ਭੁਗਤ ਚੁੱਕਿਆ। ਉਹਨੇ ਕਿਹਾ ਜੀ ਮੈਨੂੰ ਨਾ ਰੰਗ ਭਾਗ ਲੱਗੇ ਹੋਏ ਨੇ ਤੇ ਆਓ ਅੱਜ ਪ੍ਰਸ਼ਾਦਾ ਛਕੋ। ਉਹਨਾਂ ਕਿਹਾ ਮੈਂ ਤੇਰੇ ਕੋਲ ਪ੍ਰਸ਼ਾਦਾ ਛਕ ਚੁੱਕਿਆ। ਉਹਨਾਂ ਕਿਹਾ ਜੀ ਮੈਂ ਤਾਂ ਹਜੇ ਤੱਕ ਤੁਹਾਨੂੰ ਪ੍ਰਸ਼ਾਦਾ ਛਕਾਇਆ ਹੀ ਨਹੀਂ, ਮਿਲਿਆ ਹੀ ਉਸ ਸਮੇਂ ਤੋਂ ਬਾਅਦ ਅੱਜ ਆ। ਉਹਨੇ ਕਿਹਾ ਨਹੀਂ, ਮੈਂ ਤੇਰੇ ਹੱਥੋਂ ਪ੍ਰਸ਼ਾਦਾ ਛਕ ਚੁੱਕਿਆ। ਉਹਨਾਂ ਕਿਹਾ ਜੀ ਕਦੋਂ? ਕਹਿੰਦੇ ਯਾਦ ਕਰ, ਇੱਕ ਦਿਨ ਤੂੰ ਦੁਪਹਿਰੇ ਬੈਠਾ ਹੋਇਆ ਸੀ ਤੇ ਕੁੱਤਾ ਆਇਆ ਸੀ। ਉਹਨਾਂ ਕਿਹਾ ਜੀ ਹਾਂਜੀ। ਕਹਿੰਦੇ ਉਹਦੇ ਰੂਪ 'ਚ ਮੈਂ ਪ੍ਰਸ਼ਾਦਾ ਛਕ ਚੁੱਕਿਆ ਵਾਂ। ਕਹਿੰਦੇ ਉਸ ਨੂੰ ਬੜੀ ਭੁੱਖ ਲੱਗੀ ਸੀ ਤੇ ਕਹਿੰਦੇ ਉਹਨੇ ਤੈਨੂੰ ਇੰਨੀਆਂ ਅਸੀਸਾਂ ਦਿੱਤੀਆਂ ਸਨ। ਕਹਿੰਦੇ ਉਹ ਅਸੀਸ ਦਾ ਬਦਲਾ ਵੀ ਚੁਕਾਉਣ ਆਵਾਂਗਾ ਤੇ ਤੇਰਾ ਅੰਤ ਵੀ ਸੁਖਾਲਾ ਕਰ ਦਾਂਗਾ। ਇੰਨਾ ਕਹਿ ਕੇ ਚਲੇ ਗਏ। ਹੁਣ ਹੌਲੀ ਹੌਲੀ ਕਹਿੰਦੇ ਬਜ਼ੁਰਗ ਹੋ ਗਿਆ। ਜਦੋਂ ਬਜ਼ੁਰਗ ਹੋ ਗਿਆ ਨਾ, ਤਾਂ ਕਹਿੰਦੇ ਉਹਨੇ ਹੁਣ ਵਿਚਾਰੇ ਨੇ ਮੰਜੇ ਤੇ ਪਿਆ ਰਿਹਾ ਕਰਨਾ। ਕਹਿੰਦੇ ਜਿਹੜੇ ਪੁੱਤ ਪੋਤਰੇ ਸਨ, ਕਹਿੰਦੇ ਉਹਨਾਂ ਕੰਮ ਕਰਿਆ ਕਰਨਾ, ਇਹਨੇ ਮੰਜੇ ਤੇ ਪਏ ਕਲਪਦੇ ਰਹਿਣਾ ਕਰਨਾ, ਓਏ ਆਹ ਕਰ ਲੋ, ਆਹ ਨਹੀਂ ਜੇ ਕੀਤਾ ਆਹ ਕਰ ਲੋ। ਕਹਿੰਦੇ ਐਵੇਂ ਕਰਿਆ ਕਰਨਾ। ਹੁਣ ਉਹ ਸੰਤ ਫਕੀਰ ਨਾ ਕਹਿੰਦੇ ਵੀ ਕਿਸੇ ਨਾ ਕਿਸੇ ਰੂਪ ਵਿੱਚ ਕਿਸੇ ਨੂੰ ਕੁਛ ਨਾ ਧਾਰਨ ਤੇ ਆਉਂਦੇ ਹੀ ਨੇ। ਕਹਿੰਦੇ ਉਹ ਨਾ ਬਿੱਲੇ ਦੇ ਰੂਪ ਧਾਰ ਕੇ ਤੇ ਉਹਦੇ ਘਰ ਆਇਆ ਕਰਨ। ਕਹਿੰਦੇ ਉਹਦੇ ਘਰੋਂ ਰੋਜ਼ ਦੁੱਧ ਪੀ ਕੇ ਤੇ ਮੁੱਛਾਂ ਨੂੰ ਜਿਹੜਾ ਉਹ ਉੱਪਰ ਨੂੰ ਕਰਕੇ ਤੇ ਚਲੇ ਜਾਇਆ ਕਰਨ। ਇਹ ਬੜਾ ਪਿਆ ਪਿਆ ਕਲਪੇ ਕਰੇ ਵੀ ਵੇਖੋ ਤੁਸੀਂ ਦੁੱਧ ਵੀ ਨਹੀਂ ਕੱਜ ਸਕਦੇ, ਬਿੱਲਾ ਰੋਜ਼ ਆਉਂਦਾ ਤੇ ਪੀ ਜਾਂਦਾ।
ਹੁਣ ਬਿੱਲੇ ਨੇ ਕਿਹਾ ਉਹਦੇ ਮੰਜੀ ਤੇ ਪਾਵੇ ਦੇ ਕੋਲ ਬੈਠ ਜਾਇਆ ਕਰਨਾ। ਕਹਿੰਦੇ ਪਹਿਲਾਂ ਵੀ ਤੇਰੀ ਰੁੱਖੀ ਬਾਣੀ ਨੇ ਤੈਨੂੰ ਮਰਵਾਇਆ ਸੀ ਤੇ ਹੁਣ ਵੀ ਤੇਰੀ ਰੁੱਖੀ ਬੋਲੀ ਨੇ ਹੀ ਤੈਨੂੰ ਮਰਵਾਉਣਾ। ਕਹਿੰਦੇ ਹੁਣ ਨਾ ਕੁਝ ਦਿਨ ਲੰਘੇ ਤੇ ਉਹਦੇ ਅੰਤਿਮ ਜਦੋਂ ਸਵਾਸ ਨੇੜੇ ਆ ਗਏ, ਕਹਿੰਦੇ ਬਿੱਲਾ ਉਹਦੇ ਕੋਲ ਆ ਕੇ ਬੈਠ ਗਿਆ। ਹੁਣ ਉਹ ਕਹਿੰਦਾ ਵੀ ਤੂੰ ਰੋਜ਼ ਦੁੱਧ ਪੀ ਜਾਂਦਾ, ਅੱਜ ਤੂੰ ਮੇਰੀ ਮੰਜੀ ਦੇ ਕੋਲ ਹੀ ਆ ਕੇ ਬੈਠ ਗਿਆ। ਉਹਨੇ ਕਿਹਾ ਮੈਂ ਤੇ ਤੇਰੀ ਮੁਕਤੀ ਕਰਨ ਆਇਆ ਵਾਂ, ਪਰ ਤੇਰੀ ਰੁੱਖੀ ਬੋਲੀ ਲੱਗਦਾ ਨਹੀਂ ਤੇਰੀ ਮੁਕਤੀ ਕਰਨ ਆਵੇ। ਉਹਨੇ ਕਿਹਾ ਕਿਵੇਂ? ਕਹਿੰਦੇ ਪਛਾਣਿਆ, ਮੈਂ ਉਹੀ ਸੰਤ ਫਕੀਰ ਹਾਂ ਜਿਸ ਨੇ ਤੈਨੂੰ ਕਿਹਾ ਸੀ ਵੀ ਤੇਰੇ ਅੰਤਿਮ ਸਮੇਂ ਤੇਰੇ ਉਹ ਜਿਹੜਾ ਪ੍ਰਸ਼ਾਦਾ ਹੈ ਉਹਦਾ ਤੈਨੂੰ ਮੁੱਲ ਵੀ ਦੇਵਾਂਗਾ ਤੇ ਤੇਰਾ ਅੰਤ ਵੀ ਸੁਖਾਲਾ ਕਰ ਦਾਂਗਾ। ਉਹਨੇ ਕਿਹਾ ਵੀ ਤੂੰ ਉਸ ਭੁੱਖੇ ਜਿਹੜਾ ਕੁੱਤਾ ਸੀ ਉਹਨੂੰ ਪ੍ਰਸ਼ਾਦਾ ਛਕਾਇਆ ਸੀ ਨਾ, ਇਹਦੇ ਬਦਲੇ ਆਉਣ ਵਾਲੀਆਂ ਤੇਰੀਆਂ 7 ਕੁਲਾਂ ਕੋਲ ਕਦੇ ਵੀ ਧਨ ਦੀ ਕਮੀ ਨਹੀਂ ਆਵੇਗੀ। ਤੇ ਤੂੰ ਜਿਹੜਾ ਉਸ ਸਮੇਂ ਮੈਨੂੰ ਕਿਹਾ ਸੀ ਵੀ ਪ੍ਰਸ਼ਾਦਾ ਛਕਾਇਆ, ਤੇਰਾ ਮਨ ਬਣਿਆ, ਉਹਦੇ ਕਰਕੇ ਕਹਿੰਦੇ ਜਾ ਤੈਨੂੰ ਸਵਰਗ ਦੀ ਪ੍ਰਾਪਤੀ ਹੋਵੇ ਤੇ ਤੇਰਾ ਆਉਣ ਵਾਲਾ ਜਨਮ ਸੁਖਾਲਾ ਹੋ ਜੇ। ਕਹਿੰਦਾ ਇੰਨੀ ਕਹਿਣ ਦੀ ਦੇਰ ਸੀ ਤੇ ਉਹਦੇ ਸਵਾਸ ਨਿਕਲ ਗਏ। ਕਹਿੰਦੇ ਹੁਣ ਸਵਾਸ ਨਿਕਲੇ ਤੇ ਉਹ ਨਾ ਉੱਤੇ ਆਰਾਮ ਨਾਲ ਟਪੂਸੀ ਮਾਰ ਕੇ ਤੇ ਉੱਤੇ ਛੱਜੇ ਤੇ ਜਾ ਕੇ ਬੈਠ ਗਿਆ। ਹੁਣ ਜਦੋਂ ਬੈਠਿਆ ਤੇ ਉਹਦਾ ਘਰਦਿਆਂ ਨੇ ਅੰਤਿਮ ਜਿਹੜਾ ਸੰਸਕਾਰ ਕਰਦੇ ਨੇ ਸਾਰਾ ਕੁਝ ਕਰ ਦਿੱਤਾ। ਕਹਿੰਦੇ ਹੁਣ ਉਹ ਜਿਹੜਾ ਬਿੱਲਾ ਬਣਿਆ ਸੀ ਉਹ ਸੰਤ ਫਕੀਰ ਬਣੇ। ਉਸ ਸਮੇਂ ਉਹਨਾਂ ਕਿਹਾ ਵੀ ਕਹਿੰਦੇ ਇਹਨੇ 2 ਪ੍ਰਸ਼ਾਦੇ ਛਕਾਏ ਤੇ 7 ਕੁਲਾਂ ਦੇ ਇਹਨੇ ਜਿਹੜੀ ਉਹ ਅਮੀਰੀ ਲਖਵਾ ਲਈ। ਜੇਕਰ ਕੋਈ ਹੋਰ ਵੀ ਐਵੇਂ ਕਰੇ ਤਾਂ ਉਹ ਵੀ ਆਪਣੀ ਆਉਣ ਵਾਲੀਆਂ ਪੁਸ਼ਤਾਂ ਵਿੱਚ ਅਮੀਰੀ ਲਖਵਾ ਲੇਗਾ। ਇੰਨਾ ਕਹਿ ਕੇ ਸੰਤ ਫਕੀਰ ਉੱਥੋਂ ਚਲੇ ਗਏ। ਹੁਣ ਉਹਨਾਂ ਦੇ ਘਰ ਪਹਿਲਾਂ ਕੱਖ ਨਹੀਂ ਸੀ ਤੇ ਉਹਨਾਂ ਦੀਆਂ ਪੁਸ਼ਤਾਂ ਵੀ ਅਮੀਰੀ ਦੇਖਣਗੀਆਂ। ਜੇਕਰ ਆਪਾਂ ਵੀ ਐਵੇਂ ਕਰਦੇ ਹਾਂ ਤਾਂ ਘਰੋਂ ਗਰੀਬੀ ਕੋਹਾਂ ਦੂਰ ਹੋ ਜਾਏਗੀ। ਹੁਣ ਇਹ ਆਪਾਂ ਤੈਅ ਕਰਨਾ ਹੈ ਵੀ ਘਰੋਂ ਗਰੀਬੀ ਦੂਰ ਕਰਨੀ ਹੈ ਜਾਂ ਦੁੱਖ ਹੀ ਦੇਖਣੇ ਨੇ। ਇੱਕ ਵਾਰ ਇੱਕ ਨਗਰ ਦੇ ਵਿੱਚ ਨਾ ਇੱਕ ਸੇਠ ਰਿਹਾ ਕਰਦਾ ਸੀ, ਬੜਾ ਅਮੀਰ ਸੀ। ਉਹ ਸੇਠ, ਸੇਠਾਣੀ ਤੇ ਉਹਦੇ 2 ਜਵਾਕ ਉਸ ਨਗਰ ਦੇ ਵਿੱਚ ਰਿਹਾ ਕਰਦੇ ਸੀ। ਸੇਠ ਨਾ ਜੋ ਵੀ ਉਹਦੇ ਕੋਲ ਜ਼ਰੂਰਤਮੰਦ ਆਉਂਦਾ ਉਹਦੀ ਮਦਦ ਕਰ ਦਿਆ ਕਰਦਾ, ਉਹਨੂੰ ਪੈਸਾ ਟਕਾ ਦੇ ਦਿਆ ਕਰਦਾ। ਉਹ ਭੋਲਾ ਭਾਲਾ ਸੀ, ਲੋਕ ਬੜੇ ਚਤਰ ਚਲਾਕ ਸਨ। ਕਹਿੰਦੇ ਉਸ ਦੀ ਜਿਹੜੀ ਧਨ ਰਾਸ਼ੀ ਸੀ ਉਹਨੂੰ ਕਦੀ ਵਾਪਸ ਨਹੀਂ ਸੀ ਕਰਦੇ। ਕਹਿੰਦੇ ਹੌਲੀ ਹੌਲੀ ਨਾ ਜੋ ਉਹਦੇ ਕੋਲ ਧਨ ਰਾਸ਼ੀ ਸੀ ਲੋਕੀ ਰੋਜ਼ ਮਦਦ ਦੇ ਰੂਪ 'ਚ ਲੈ ਜਾਂਦੇ, ਵਾਪਸ ਕੋਈ ਕਰਦਾ ਨਾ। ਕਹਿੰਦੇ ਇੱਕ ਸਮਾਂ ਐਵੇਂ ਦਾ ਆਇਆ ਵੀ ਉਹਦੇ ਕੋਲ ਨਾ ਜਿੰਨੀ ਧਨ ਰਾਸ਼ੀ ਸੀ ਉਹ ਖਤਮ ਹੋ ਗਈ, ਵਪਾਰ ਚਲਾਉਣ ਨੂੰ ਪੈਸਾ ਨਾ ਰਿਹਾ, ਲੋਕਾਂ ਤੋਂ ਮੰਗਣਾ ਪਰ ਕਿਸੇ ਵਾਪਸ ਹੀ ਨਾ ਕਰਨਾ। ਸੇਠ ਨੇ ਕੁਛ ਦਿਨ ਤਾਂ ਔਖੇ ਸੌਖੇ ਕੱਢ ਲਏ, ਪਰ ਹੁਣ ਨੌਬਤ ਇੱਥੋਂ ਤੱਕ ਆ ਗਈ ਸੀ ਵੀ ਘਰ ਵੀ ਖਾਣ ਨੂੰ ਕੁਝ ਨਹੀਂ ਸੀ। ਸੇਠ ਦੀ ਪਤਨੀ ਨਾ ਇੱਕ ਦਿਨ ਬੜੀ ਪਰੇਸ਼ਾਨ ਹੋ ਗਈ। ਸੇਠ ਦੀ ਪਤਨੀ ਕਹਿੰਦੀ, ਮੈਂ ਅੱਜ ਪਾਣੀ ਜਦੋਂ ਭਰਨ ਗਈ ਸੀ, ਮੈਂ ਸੁਣਿਆ ਸੀ ਵੀ ਲੋਕ ਕਹਿੰਦੇ ਵੀ ਨਾਲ ਵਾਲੇ ਨਗਰ 'ਚ ਇੱਕ ਸੇਠ ਆ ਤੇ ਲੋਕਾਂ ਦੇ ਪੁੰਨ ਖਰੀਦ ਲੈਂਦਾ। ਉਹਨੇ ਕਿਹਾ ਤੂੰ ਉੱਥੇ ਜਾ ਤੇ ਆਪਣੇ ਪੁੰਨ ਵੇਚ ਕੇ ਤੇ ਕੁਝ ਧਨ ਰਾਸ਼ੀ ਲੈ ਕੇ ਆ। ਉਹਨੇ ਕਿਹਾ ਭਾਗਵਾਨੇ ਵੀ ਮੈਂ ਕੋਈ ਨਾ ਕੋਈ ਕਿੱਤਾ ਕਰ ਲਾਂਗਾ। ਹੁਣ ਉਹਨੇ ਕਿਹਾ ਵੀ ਦੇਖ, ਜਾਂ ਜਵਾਕ ਭੁੱਖੇ ਰੱਖ ਲੈ ਤੇ ਜਾਂ ਫਿਰ ਤੂੰ ਕਿੱਤੇ ਵੱਲ ਧਿਆਨ ਦੇ ਲੈ। ਹੁਣ ਮਜਬੂਰੀ ਵਸ ਉਹ ਵਿਚਾਰਾ ਚਲਾ ਗਿਆ।
ਤੁਰਦੇ ਤੁਰਦੇ ਉਹ ਨਗਰ ਪਹੁੰਚਿਆ, ਜਾ ਕੇ ਬੂਹਾ ਖੜਕਾਇਆ। ਅੰਦਰੋਂ ਉਹਦਾ ਕਾਮਾ ਬਾਹਰ ਆਇਆ। ਉਹਨੂੰ ਕਿਹਾ ਵੀ ਮੈਂ ਇੱਥੇ ਆਪਣੇ ਪੁੰਨ ਜਿਹੜੇ ਵੇਚਣ ਆਇਆ ਵਾਂ। ਉਹਨੇ ਕਿਹਾ, ਸੇਠ ਤਾਂ ਇਸ ਸਮੇਂ ਇੱਥੇ ਹੈ ਨਹੀਂ। ਉਹਦੀ ਘਰਵਾਲੀ ਨੇ ਕਿਹਾ ਵੀ ਸੇਠ ਦੀ ਉਹ ਜਿਹੜੀ ਘਰਵਾਲੀ ਸੀ, ਉਹਨੇ ਕਿਹਾ ਦੁਪਹਿਰ ਦਾ ਖਾਣਾ ਖਾਣ ਆਉਣਗੇ, ਉਦੋਂ ਤੁਸੀਂ ਆ ਜਿਓ, ਇੰਨਾ ਸਮਾਂ ਇੰਤਜ਼ਾਰ ਕਰ ਲਓ। ਹੁਣ ਉਹ ਸੇਠ ਦੀ ਜਿਹੜੀ ਪਤਨੀ ਸੀ ਨਾ, ਉਹ ਪਰਮਾਤਮਾ ਦਾ ਬੜਾ ਨਾਮ ਜਪਦੀ ਸੀ। ਕਹਿੰਦੇ ਉਹ ਆਉਣ ਵਾਲੀਆਂ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਤੋਂ ਪਰਖ ਲੈਂਦੀ ਸੀ। ਕਹਿੰਦੇ ਹੁਣ ਉਹ ਬਾਹਰ ਬੈਠ ਕੇ, ਹੁਣ ਸਵੇਰ ਦਾ ਚੱਲਿਆ ਸੀ, ਤਿੱਖੜ ਦੁਪਹਿਰ 'ਚ ਉਹ ਤੁਰਦਾ ਤੁਰਦਾ ਆਇਆ ਸੀ। ਉਹਦੀ ਪਤਨੀ ਨੇ ਝੋਲੇ ਦੇ ਵਿੱਚ ਇੱਕ ਪੌਣੇ 'ਚ ਉਹਨੂੰ ਕੁਝ ਰੋਟੀਆਂ ਲਪੇਟ ਕੇ ਤੇ ਦੇ ਦਿੱਤੀਆਂ। ਵਿਚਾਰਾ ਹੁਣ ਛਾਵੇਂ ਬੈਠ ਕੇ ਖਾਣ ਲੱਗਾ। ਜਿਵੇਂ ਖਾਣ ਲੱਗਾ, ਇੱਕ ਕੁੱਤਾ ਨਾ ਪਿੱਛੇ ਆ ਕੇ ਤੇ ਖੜ ਗਿਆ। ਹੁਣ ਨਾ ਉਹ ਕੁੱਤਾ, ਉਹ ਜਿਹੜੀ ਕੁੱਤੀ ਸੀ ਨਾ, ਉਹ ਸੂਈ ਹੋਈ ਸੀ, ਉਹਦੇ ਬੱਚੇ ਵੀ ਸਨ। ਹੁਣ ਉਹਨੇ ਬੱਚਿਆਂ ਨੂੰ ਦੁੱਧ ਪਿਆਉਂਦੀ, ਜੇ ਆਪ ਕੁਝ ਖਾਇਆ ਹੁੰਦਾ। ਕਹਿੰਦੇ ਕੋਲ ਖੜ ਗਈ। ਜਿਵੇਂ ਪਹਿਲੀ ਰੋਟੀ ਮੂੰਹ 'ਚ ਪਾਣ ਲੱਗਾ ਨਾ, ਉਹਦੇ ਮੂੰਹ ਵੱਲ ਤੱਕਦੀ ਰਹੀ। ਉਹਨੇ ਪਹਿਲੀ ਰੋਟੀ ਉਹਦੇ ਵੱਲ ਵਗਾ ਦਿੱਤੀ। ਫਿਰ ਉਹਨੇ ਦੂਸਰਾ ਜਿਹੜਾ ਨਾਲ ਕਤੂਰਾ ਆ ਗਿਆ, ਦੂਜੀ ਉਹਨੂੰ ਪਾਤੀ। ਤੀਜਾ ਖਾਣ ਲੱਗਾ, ਫਿਰ ਇੱਕ ਕਤੂਰਾ ਆ ਗਿਆ, ਉਹਨੂੰ ਪਾਤੀ। ਚੌਥਾ ਖਾਣ ਲੱਗਾ, ਫਿਰ ਇੱਕ ਕਤੂਰਾ ਆ ਗਿਆ। ਵਾਰੀ-ਵਾਰੀ ਚਾਰੇ ਰੋਟੀਆਂ ਪਾ ਦਿੱਤੀਆਂ। ਆਪ ਪਾਣੀ ਦਾ ਘੁੱਟ ਪੀ ਪੌਣਾ ਵਿੱਚ ਲਪੇਟ ਤੇ ਪਾ ਲਿਆ। ਇੰਨੇ ਨੂੰ ਕਾਮੇ ਨੇ ਆਵਾਜ਼ ਲਗਾਈ ਕਿ ਸੇਠ ਆ ਗਏ ਨੇ ਤੇ ਤੁਹਾਨੂੰ ਆਵਾਜ਼ ਲਗਾਉਂਦੇ ਪਏ ਨੇ। ਹੁਣ ਉਹ ਅੰਦਰ ਚਲਾ ਗਿਆ। ਅੰਦਰ ਜਾ ਕੇ ਸੇਠ ਨੇ ਕਿਹਾ ਵੀ ਦੱਸੋ ਕਿਵੇਂ ਆਉਣੇ ਹੋਏ? ਕਹਿੰਦੇ ਜੀ ਮੈਂ ਆਪਣੇ ਪੁੰਨ ਜਿਹੜੇ ਆ ਨਾ, ਉਹ ਵੇਚਣ ਆਇਆ ਵਾਂ। ਉਹਨਾਂ ਕਿਹਾ ਠੀਕ ਹੈ, ਕਿਹੜੇ ਪੁੰਨ ਵੇਚਣੇ ਆ? ਇੰਨੇ ਨੂੰ ਸੇਠ ਦੀ ਪਤਨੀ ਆ ਕੇ ਕਹਿੰਦੀ ਵੀ ਜਿਹੜਾ ਇਹਦਾ ਅੱਜ ਦਾ ਪੁੰਨ ਹੈ ਨਾ, ਉਹ ਖਰੀਦੋ। ਉਹਨੇ ਕਿਹਾ ਜੀ ਮਾਫ ਕਰਿਓ, ਅੱਜ ਤਾਂ ਮੈਂ ਕੋਈ ਪੁੰਨ ਨਹੀਂ ਕੀਤਾ, ਪਰ ਇਸ ਤੋਂ ਪਹਿਲਾਂ ਮੈਂ ਵੀ ਇੱਕ ਸੇਠ ਹੁੰਦਾ ਸੀ ਤੇ ਮੈਂ ਬੜੇ ਸਾਰੇ ਪੁੰਨ ਕੀਤੇ ਨੇ। ਉਹਨੇ ਕਿਹਾ ਨਹੀਂ, ਅਸੀਂ ਤੁਹਾਡੇ ਅੱਜ ਦੇ ਹੀ ਪੁੰਨ ਖਰੀਦਣੇ ਨੇ। ਉਹਨੇ ਕਿਹਾ ਜੀ ਅੱਜ ਤਾਂ ਮੈਂ ਕੋਈ ਪੁੰਨ ਨਹੀਂ ਕੀਤਾ। ਉਹਨੇ ਕਿਹਾ ਅੱਜ ਤੁਹਾਡੇ ਕੋਲ ਇੱਕ ਕੁੱਤੀ ਆਪਣੇ ਕਤੂਰੇ ਲੈ ਕੇ ਆਈ ਸੀ। ਕਹਿੰਦੇ ਉਹ ਭੁੱਖ ਨਾਲ ਬਿਲਕਦੀ ਪਈ ਸੀ। ਉਹਨੇ ਜੋ ਤੁਸੀਂ ਉਸ ਨੂੰ ਪ੍ਰਸ਼ਾਦਾ ਪਾਇਆ ਨਾ, ਹੁਣ ਤੱਕ ਤੇ ਸਭ ਤੋਂ ਜ਼ਿਆਦਾ ਪੁੰਨ ਉਸੇ ਵਿੱਚ ਹੈ ਤੇ ਅਸੀਂ ਉਹੀ ਖਰੀਦਣਾ ਚਾਹੁੰਦੇ ਹਾਂ। ਉਹਨੇ ਕਿਹਾ ਠੀਕ ਹੈ, ਤੁਸੀਂ ਜਿਵੇਂ ਤੁਹਾਡੀ ਇੱਛਾ। ਸੇਠ ਨੇ ਕਿਹਾ ਚਾਰ ਰੋਟੀਆਂ ਪਕਾ ਕੇ ਤੇ ਲਿਆ ਕੇ ਆ ਕੰਡੇ ਦੇ ਵਿੱਚ ਰੱਖ ਦਿਓ। ਸੇਠ ਨੇ ਚਾਰ ਰੋਟੀਆਂ ਇੱਕ ਪਾਸੇ ਰੱਖੀਆਂ, ਇੱਕ ਪਾਸੇ ਸੋਨੇ ਤੇ ਚਾਂਦੀ ਦੇ ਸਿੱਕੇ ਰੱਖੇ। ਕਹਿੰਦੇ ਉਹ ਰੋਟੀਆਂ ਹਜੇ ਵੀ ਭਾਰੀ। ਫਿਰ ਰਤਨ ਰੱਖੇ, ਹਜੇ ਵੀ ਰੋਟੀਆਂ ਭਾਰੀ। ਉਹਨੇ ਬੜਾ ਸਾਰਾ ਸੋਨਾ ਉਸ ਲਿਆ ਕੇ ਕੰਡੇ ਦੇ ਉੱਤੇ ਰੱਖ ਦਿੱਤਾ, ਉਹ ਪਲੜਾ ਹਜੇ ਵੀ ਭਾਰੀ। ਕਹਿੰਦੇ ਉਹ ਕਿੰਨਾ ਦੇਰ, ਅੱਧਾ ਘੰਟਾ ਉਧਰ ਪਾਸੇ ਰੱਖਦਾ ਰਿਹਾ, ਪਰ ਪੁੰਨ ਜਿਹੜੇ ਸਨ ਹਜੇ ਵੀ ਉਹ ਚਾਰ ਰੋਟੀਆਂ ਦੇ ਉੱਚੇ ਸਨ। ਇਹ ਦੇਖ ਕੇ ਉਹਦੇ ਮਨ 'ਚ ਆਇਆ ਵੀ ਚਾਰ ਰੋਟੀਆਂ ਦਾ ਫਲ ਜੇ ਇੰਨਾ ਜ਼ਿਆਦਾ ਹੈ ਤਾਂ ਫਿਰ ਪਰਮਾਤਮਾ ਮੈਨੂੰ ਕਿਉਂ ਨਾ ਦੇਣਗੇ। ਕਹਿੰਦੇ ਉਹਨੇ ਕਿਹਾ ਸੇਠ ਜੀ ਮੈਂ ਪੁੰਨ ਨਹੀਂ ਵੇਚਣਾ ਚਾਹੁੰਦਾ। ਉਹਨੇ ਕਿਹਾ ਜੀ ਠੀਕ ਹੈ, ਤੁਹਾਡੀ ਮਰਜ਼ੀ। ਹੁਣ ਉਹ ਘਰ ਤੋਂ ਬਾਹਰ ਚਲਾ ਗਿਆ। ਉਹਦੇ ਮਨ 'ਚ ਆਸ ਸੀ ਵੀ ਜੇ ਇਹਨਾਂ ਦਾ ਪੁੰਨ ਇੰਨਾ ਜ਼ਿਆਦਾ ਹੈ ਤਾਂ ਪਰਮਾਤਮਾ ਆਪੇ ਹੀ ਬਾਂਹ ਫੜਨਗੇ। ਕਹਿੰਦੇ ਹੁਣ ਘਰ ਤੋਂ ਬਾਹਰ ਜਦੋਂ ਜਾਣ ਲੱਗਾ ਨਾ, ਕਹਿੰਦਾ ਹੁਣ ਪਤਨੀ ਨਾ ਫੇਰ ਲੜੇਗੀ ਕਿ ਉਹਨੇ ਜਿੱਥੇ ਬਹਿ ਕੇ ਪ੍ਰਸ਼ਾਦਾ ਛਕਣ ਲੱਗਾ ਸੀ ਉੱਥੋਂ ਰੋੜੇ ਇੱਟੇ ਵੱਟੇ ਚੁੱਕ ਕੇ ਤੇ ਝੋਲੇ 'ਚ ਭਰ ਲਵੇ। ਕਹਿੰਦੇ ਉਹ ਘਰ ਲੈ ਕੇ ਤੇ ਚਲਾ ਗਿਆ। ਹੁਣ ਘਰ ਵਾਲੀ ਕਹਿੰਦੀ ਵੀ ਇੰਨਾ ਕੁਝ ਮਿਲ ਗਿਆ। ਉਹ ਕਹਿੰਦਾ ਭਾਗਵਾਨ ਨੇ ਬਾਅਦ 'ਚ ਖੋਲੀ, ਪਹਿਲਾਂ ਮੈਨੂੰ ਪ੍ਰਸ਼ਾਦਾ ਦੇ। ਹੁਣ ਉਹ ਵਿਚਾਰਾ ਸਵੇਰ ਦਾ ਭੁੱਖਾ ਸੀ।
ਪ੍ਰਸ਼ਾਦਾ ਖਾ ਕੇ ਤੇ ਘਰ ਤੋਂ ਬਾਹਰ ਚਲਾ ਗਿਆ ਵੀ ਕਿਸੇ ਤੋਂ ਥੋੜਾ ਜਿਹਾ ਉਧਾਰ ਲੈ ਕੇ ਕੱਲ ਤੋਂ ਕੋਈ ਕੰਮ ਸ਼ੁਰੂ ਕਰਾਂਗਾ ਤੇ ਹੌਲੀ ਹੌਲੀ ਆਪੇ ਹੀ ਚੱਲ ਪਏਗਾ, ਪਰਮਾਤਮਾ ਮਿਹਰਬਾਨ ਹੋਣਗੇ। ਕਹਿੰਦੇ ਉਹਦੀ ਪਤਨੀ ਨੇ ਜਦੋਂ ਖੋਲ੍ਹਿਆ ਨਾ, ਤਾਂ ਕਹਿੰਦੇ ਉਸ ਵੱਟੇ ਸੋਨੇ ਹੀਰੇ ਵਿੱਚ ਬਦਲ ਚੁੱਕੇ ਸਨ। ਉਹਨੇ ਜਦੋਂ ਘਰ ਆਇਆ ਤਾਂ ਉਹਦੀ ਪਤਨੀ ਉਹਦੀ ਖੁਸ਼ੀ-ਖੁਸ਼ੀ ਉਹਨੂੰ ਕਹਿੰਦੀ ਵੀ ਇੰਨਾ ਕੁਝ ਦਿੱਤਾ। ਉਹਨੇ ਕਿਹਾ ਵੀ ਕੀ ਕੁਝ ਦਿੱਤਾ? ਉਹਨੇ ਜਦੋਂ ਝੋਲਾ ਵੇਖਿਆ ਤੇ ਹੈਰਾਨੀ ਦੀ ਹੱਦ ਨਾ ਰਹੀ। ਉਹਨੇ ਆਪਣੀ ਪਤਨੀ ਨੂੰ ਸਾਰਾ ਕੁਝ ਸੱਚ ਦੱਸਿਆ। ਉਸ ਦਿਨ ਤੋਂ ਬਾਅਦ ਉਹ ਵਪਾਰ ਵੀ ਕਰਨ ਲੱਗੇ ਤੇ ਕਹਿੰਦੇ ਹਰ ਇੱਕ ਭੁੱਖੇ ਨੂੰ ਪ੍ਰਸ਼ਾਦਾ ਵੀ ਛਕਾਉਣ ਲੱਗੇ, ਕਿਉਂਕਿ ਉਹਨੂੰ ਸਮਝ ਆ ਗਿਆ ਸੀ ਵੀ ਕਿਸੇ ਦਾ ਢਿੱਡ ਭਰਨਾ ਸਭ ਤੋਂ ਵੱਡਾ ਦਾਨ ਦਾ ਕੰਮ ਹੈ। ਨਾਲੇ ਉਹਨੂੰ ਅਕਲ ਆ ਗਈ ਸੀ ਵੀ ਬਿਨਾਂ ਜਦੋਂ ਕਿਸੇ ਨੂੰ ਆਪਾਂ ਦਾਨ ਜਾਂ ਕਿਸੇ ਦੀ ਜ਼ਰੂਰਤਮੰਦ ਦੀ ਜ਼ਰੂਰਤ ਪੂਰੀ ਕਰਦੇ ਹਾਂ ਤਾਂ ਜ਼ਰੂਰਤਮੰਦ ਦੇਖ ਕੇ ਜ਼ਰੂਰਤ ਪੂਰੀ ਕੀਤੀ ਜਾਵੇ। ਜੇ ਕਿਸੇ ਨੂੰ ਧਨ ਰਾਸ਼ੀ ਦਿੰਦੇ ਹਾਂ ਤਾਂ ਲੋੜ ਤੋਂ ਵੱਧ ਐਵੇਂ ਕਦੀ ਨਾ ਦਿਓ ਵੀ ਉਹ ਕੰਮ ਜੋਗਾ ਹੀ ਨਾ ਰਵੇ, ਨਿਠੱਲਾ ਬਣ ਜੇ ਤੇ ਆਪਣੇ ਕੋਲ ਜਿਹੜਾ ਦੂਸਰੇ ਗੁਰਬਤ ਦੇ ਦੇਣ ਆ ਜਾਣ। ਕਹਿੰਦੇ ਉਸ ਨੇ ਆਪਣੀ ਗੁਰਬਤ ਤੋਂ ਬਹੁਤ ਕੁਝ ਸਿੱਖਿਆ ਵੀ ਸੀ ਤੇ ਉਹਨੂੰ ਪਤਾ ਲੱਗ ਗਿਆ ਸੀ ਵੀ ਅਸਲ ਦਾਨ ਕਿਹੜਾ। ਇਸ ਕਰਕੇ ਜੇਕਰ ਆਪਾਂ ਵੀ ਅਸਲ ਦਾਨ ਇਹ ਕਰਦੇ ਹਾਂ ਤਾਂ ਜ਼ਿੰਦਗੀ ਦੀਆਂ ਤਮਾਮ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਨੇ। ਫਿਰ ਆਓ ਰਲ ਮਿਲ ਇੱਕ ਦੂਜੇ ਦਾ ਹੱਥ ਫੜੀਏ ਤੇ ਪਰਮਾਤਮਾ ਦੀ ਮਿਹਰ ਹਾਸਲ ਕਰੀਏ।